ਬਈ 2020 ਮਾਡਲ ਹੈ, SX sunroof ਵਾਲੀ, ਪੈਨੋਰਾਮਿਕ ਸਨਰੂਫ ਵਾਲੀ, ਆਟੋਮੈਟਿਕ ਵਿੱਚ ਡੀਜ਼ਲ ਕਾਰ ਹੈ।
ਠੀਕ ਹੈ। ਠੀਕ ਹੈ।
ਚਾਰੇ ਟਾਇਰ ਬਿਲਕੁਲ ਨਵੇਂ ਹੈ, ਫਸਟ ਓਨਰ ਰਹੇਗੀ ਕਾਰ, 75,000 ਵਿਦ ਏਜੰਸੀ ਰੈਕੋਰਡ ਚੱਲੀ ਹੋਈ ਹੈ।
ਹੂੰ ਹੂੰ ਠੀਕ ਹੈ। ਆਹ ਨੰਬਰ ਦੀ ਡਿਮਾਂਡ ਬਹੁਤ ਆ 786 ਤੇ ਆਪਾਂ ਤੁਹਾਨੂੰ ਗੱਡੀ ਦੇ ਰੇਟ ਦੇ ਵਿੱਚ ਨੰਬਰ ਫ੍ਰੀ ਦੇ ਦੇਣਾ ਤੇ ਰੇਟ ਵੀ ਜਾਇਜ਼ ਹੀ ਆ। ਬਾਕੀ ਆਪਾਂ ਲੈਣੇ ਹੁਣ ਬਾਈ ਤੋਂ ਜਾਣਕਾਰੀ, ਬਾਈ ਦੱਸੋ ਫਿਰ।
ਬਈ 18 ਮਾਡਲ ਦੇ ਵਿੱਚ ਕਾਰ ਰਹੇਗੀ, ਪੇਡ ਨੰਬਰ ਦੇ ਨਾਲ ਹੈ, fully loaded accessory, Android system, alloy tyre, seat cover, matting ਸਭ ਕੁਝ ਲੱਗਾ ਹੋਇਆ ਭਾਜੀ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਇਹ ਦੋ i10 grand ਨਿਓਜ਼ ਨੇ, ਦੋਵੇਂ ਕਾਰਾਂ ਆਪਣੀਆਂ ਰਹਿਣਗੀਆਂ ਆਟੋਮੈਟਿਕ ਗੇਅਰ ਦੇ ਵਿੱਚ, autogear ਦੇ ਵਿੱਚ ਦੋਵੇਂ ਕਾਰਾਂ।
ਠੀਕ ਹੈ। autogear ਦੇ ਵਿੱਚ। ਠੀਕ ਹੈ।
ਇਹ 2019 ਔਰ 2021 ਸਪੋਰਟਸ ਮਾਡਲ ਵੇਰੀਐਂਟ ਨੇ ਦੋਵਾਂ ਦੇ, ਪੈਟਰੋਲ ਦੇ ਵਿੱਚ ਦੋਵੇਂ ਕਾਰਾਂ ਰਹਿਣਗੀਆਂ।
ਠੀਕ ਹੈ। ਹੂੰ ਹੂੰ ਠੀਕ ਹੈ।
ਇਹ ਕਾਰ ਚੱਲੀ ਭਾਜੀ ਸਿਰਫ 20 ਤੋਂ 25 ਹਜ਼ਾਰ ਦੀ ਰੇਂਜ, ਇਹ ਚੱਲੀ ਹੋਈ 50,000 ਕਿਲੋਮੀਟਰ, ਲੈਸ ਡਰਿਵਨ ਕਾਰ ਹੈ।
ਹੂੰ ਠੀਕ ਹੈ। ਲੈਸ ਵੀ ਨਹੀਂ ਦੋਵੇਂ।
ਇਹ ਨਵੇਂ ਵਰਗੀ ਕਾਰ ਹੈ, ਸਿਰਫ 10,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ।
2024 ਮਾਡਲ ਕਾਰ ਹੈ, ਸਾਲ ਵੀ ਨਹੀਂ ਆਇਆ, ਬੀਮਾ ਫੁੱਲ ਹੈ, ਫਸਟ ਓਨਰ ਹੈ, 10,000 ਚੱਲੀ ਹੈ, VXI plus variant ਦੇ ਵਿੱਚ ਭਾਜੀ ਕਾਰ ਰਹੇਗੀ, Top model.
ਹੂੰ ਠੀਕ ਹੈ। ਹੂੰ ਹੂੰ ਟੌਪ।
ਬਾਈ ਇਹ 2018 ਮਾਡਲ ਹੈ, ਫਸਟ ਓਨਰ ਦੀ ਕਾਰ ਹੈ, 1.4 ਇੰਜਨ ਵਾਲੀ ਹੈ, ਜਿਹਦੀ ਵੱਧ ਐਵਰੇਜ ਹੁੰਦੀ ਹੈ।
ਠੀਕ ਹੈ। ਠੀਕ ਹੈ।
ਐਕਸਟਰਾ ਅਲਾਏ ਟਾਇਰ, ਐਂਡਰੋਇਡ ਸਿਸਟਮ, ਬਹੁਤ ਵਧੀਆ ਸਿਸਟਮ ਹੈ, ਨਵੇਂ ਵਰਗੇ ਟਾਇਰ ਹੈ, ਫਸਟ ਓਨਰ ਚ ਕਾਰ ਰਹੇਗੀ, ਵਿਦ ਰਿਕਾਰਡ 80,000 ਕਿਲੋਮੀਟਰ ਚੱਲੀ ਹੋਈ।
ਹੂੰ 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 ਠੀਕ ਹੈ।
2019 ਮਾਡਲ ਹੈ, ਆਟੋਮੈਟਿਕ ਦੇ ਵਿੱਚ ਕਾਰ ਰਹੂਗੀ, ਸਿਰਫ 14,000 ਕਿਲੋਮੀਟਰ, VXI variant, 14,000 ਚੱਲੀ ਕਾਰ ਕਿਤੋਂ ਨਹੀਂ ਮਿਲਦੀ।
ਠੀਕ ਹੈ। ਆਟੋ ਗੇਅਰ ਦੇ ਵਿੱਚ। ਠੀਕ ਆ। ਹੂੰ ਬਿਲਕੁਲ।
ਆਟੋ ਸ਼ਿਫਟ ਦੇ ਵਿੱਚ ਕਾਰ ਰਹੇਗੀ, PB number ਦੀ ਹੈ।
ਹੂੰ ਠੀਕ।
ਇਹ ਵੀ ਬਾਈ 2020 ਮਾਡਲ ਹੈ, BS6 engine ਵਿੱਚ ਰਹੇਗੀ, VX variant ਹੈ, ਮੈਨੂਅਲ ਵਿੱਚ, ਪੁਸ਼ ਬਟਨ ਸਟਾਰਟ ਲਈ, ਬਿਲਕੁਲ ਨਵੇਂ ਵਰਗੀ ਕਾਰ ਹੈ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਸੀਟ ਕਵਰ, ਮੈਟਿੰਗ, ਚਾਰੇ ਟਾਇਰ ਬਿਲਕੁਲ ਫਰੈਸ਼ ਨਵੇਂ JK ਦੇ, ਕੱਲ ਹੀ ਪਏ ਆ, 100 ਕਿਲੋਮੀਟਰ ਵੀ ਨਹੀਂ ਚੱਲੇ ਭਾਜੀ।
ਹੂੰ ਹੂੰ ਠੀਕ ਹੈ। ਹੂੰ ਹੂੰ
ਇਹ 2020 ਮਾਡਲ ਹੈ, ਟੌਪ ਮਾਡਲ ਦੇ ਵਿੱਚ, ਫਸਟ ਓਨਰ ਕਾਰ, VXI plus variant. ਇਹ 2015 ਮਾਡਲ ਸਲੈਰੀਓ VXI petrol ਦੇ ਵਿੱਚ ਮੈਨੂਅਲ, ਫਸਟ ਓਨਰ ਕਾਰ ਹੈ, 50,000 ਕਿਲੋਮੀਟਰ ਚੱਲੀ ਹੋਈ ਹੈ।
ਹੂੰ ਹੂੰ ਠੀਕ ਹੈ।
12 ਲੱਖ ਰੁਪਏ ਦੀ ਲਾਸਟ ਕਾਰ ਮਿਲੇਗੀ ਤੁਹਾਨੂੰ।
ਹੂੰ ਹੂੰ ਠੀਕ ਹੈ ਜੀ। ਇਹ ਹੁਣ ਗੱਲ ਕਰੀਏ, ਲੋਨ ਵਗੈਰਾ ਕਿੰਨਾ ਕਰਾ ਦੋਗੇ ਇੱਥੇ?
ਲੋਨ ਭਾਜੀ ਇਹਦੇ ਤੇ 10 ਤੋਂ ਉੱਪਰ ਹੋ ਜਾਊਗਾ ਜੀ।
ਠੀਕ ਹੈ।
ਬਹੁਤ ਵਧੀਆ ਐਵਰੇਜ ਲਈ ਸਨਰੂਫ ਵਾਲੀ ਕਾਰ ਹੈ ਜੀ, ਸਪੋਰਟਸ ਵੇਰੀਐਂਟ ਵਿੱਚ, ਟਾਈਟੇਨੀਅਮ ਸਪੋਰਟਸ ਮਾਡਲ 2020 BS6 ਵਿੱਚ।
ਹੂੰ ਹੂੰ ਠੀਕ ਹੈ। ਹੂੰ ਹੂੰ ਲੈ ਦੋਸਤੋ, ਅੰਦਰੋਂ ਇੰਟੀਰੀਅਰ ਵੇਖ ਕੇ ਪਤਾ ਲੱਗਦਾ ਵੀ ਗੱਡੀ ਲੈਸ ਡਰਾਈਵਨ ਹੈ, ਬਾਹਰੋਂ ਵੀ ਐ ਪਈ ਆ ਨਵਿਆਂ ਵਰਗੀ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਗਏ ਸੀ ਮਿਲਨ ਮੋਟਰਸ ਤੇ, ਸ਼ਹਿਰ ਫਿਰੋਜ਼ਪੁਰ। ਇੱਥੇ ਆਪਾਂ ਤੁਹਾਨੂੰ ਕਾਰਾਂ ਵਿਖਾਵਾਂਗੇ, PB number ਵਾਲੀਆਂ ਕਾਰਾਂ, ਵਧੀਆ ਕਾਰਾਂ ਤੇ ਸਭ ਤੋਂ ਵੱਡੀ ਗੱਲ ਆ ਜਾਂਦੀ ਰੇਟ ਤੇ। ਗਾਂਹ ਆਪਾਂ ਨੂੰ ਪਤਾ ਆ ਗਈ ਹੈ ਦੀਵਾਲੀ, ਰੇਟ ਮਿਲਣਗੇ ਕਾਫੀ ਵਧੀਆ ਤੇ ਘੈਂਟ, ਤੇ ਗੱਡੀਆਂ ਵੀ ਘੈਂਟ ਹੀ ਮਿਲਣਗੀਆਂ। ਇੱਥੇ ਆਉਣਾ ਤੁਹਾਡਾ ਇਹੀ ਫਾਇਦਾ। ਤੇ ਅੱਜ ਹੁਣ ਜਾ ਕੇ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ, ਫਿਰ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਬਾਰੇ ਜਾਣਕਾਰੀ ਦੇਵਾਂਗੇ ਤੇ ਨਾਲੇ ਆਪਾਂ ਦੱਸਾਂਗੇ ਲੋਨ ਵਗੈਰਾ ਇੱਥੇ ਪ੍ਰੋਸੈਸ ਹੈਗਾ। ਅੱਜ ਫਿਰ ਕਰਦੇ ਹਾਂ ਬਾਈ ਨਾਲ ਆਪਾਂ ਗੱਲਬਾਤ। ਹੋਰ ਵੀਰ ਜੀ, ਕੀ ਹਾਲ ਚਾਲ ਨੇ ਜੀ?
ਕੀ ਹਾਲ ਹੈ ਬਈ, ਠੀਕ ਹੋ?
ਠੀਕ ਠਾਕ ਜੀ।
ਬਹੁਤ ਵਧੀਆ ਬਈ।
ਤੇ ਜੇ ਕਿਸੇ ਨੇ ਬਈ ਮਿਲਨ ਮੋਟਰਸ ਤੇ ਇੱਥੇ ਆਉਣਾ ਹੋਵੇ ਫਿਰੋਜ਼ਪੁਰ, ਇਹ ਆਪਣਾ ਸ਼ੋਰੂਮ ਤੁਸੀਂ ਦੱਸ ਦਿਓ ਵੀ ਕਿੱਥੇ ਰਹਿ ਜਾਂਦਾ ਜੀ।
ਆਪਣਾ ਬਈ ਸ਼ੋਰੂਮ ਮੇਨ GT road ਤੇ ਹੈ, ਫਿਰੋਜ਼ਪੁਰ ਮੇਨ ਜਿਹੜਾ ਮੋਗੇ ਵਾਲਾ ਹਾਈਵੇ ਹੈ, ਉਹਦੇ ਤੇ ਨਵੇਦਿਅਮ ਰੈਸਟੋਰੈਂਟ ਹੈ, ਉਹਦੇ ਬਿਲਕੁਲ ਨਾਲ ਸਮੁੰਦਰੀ ਪੰਪ ਦੇ ਬਿਲਕੁਲ ਆਪੋਜ਼ਿਟ ਸਾਈਡ ਮਿਲਨ ਮੋਟਰਸ।
ਠੀਕ ਹੈ। ਠੀਕ ਹੈ ਜੀ।
ਫੋਨ ਕਰਕੇ ਕੋਈ ਵੀ ਲੋਕੇਸ਼ਨ ਵੀ ਮੰਗਾ ਸਕਦਾ ਤੇ ਆਨਲਾਈਨ ਆਪਣਾ ਮੈਪਸ ਤੇ ਵੀ ਮਿਲਨ ਮੋਟਰਸ ਦੀ ਲੋਕੇਸ਼ਨ ਪਾ ਕੇ ਬੰਦਾ ਆ ਸਕਦਾ।
ਹੂੰ ਹੂੰ ਠੀਕ ਹੈ,
ਸਮੁੰਦਰੀ ਪੰਪ ਦੇ ਬਿਲਕੁਲ ਆਪੋਜ਼ਿਟ ਮਿਲਨ ਮੋਟਰਸ।
ਠੀਕ ਹੈ, ਠੀਕ ਹੈ।
ਹਾਂਜੀ,
ਸਭ ਤੋਂ ਵੱਡੀ ਗੱਲ ਇਹ ਵੀ ਆਉਣ ਦਾ ਹੈਗਾ ਰੋਡ, ਕੋਈ ਐਨ ਵੀ ਗਾਂਹ ਤੋਂ ਸ਼ਹਿਰ ਚ ਵੜਨਾ, ਕਿਤੇ ਵੀ ਔਨ the road ਤੁਸੀਂ ਆਓਗੇ, ਇੱਧਰ ਨੂੰ ਰੋਡ ਤੇ ਜਮਾਂ ਉੱਤੇ ਹੀ ਪੈ ਜਾਂਦਾ। ਬਾਕੀ ਮੈंने ਦੱਸਤਾ ਆ ਵੀ ਤੁਸੀਂ ਮੈਪ ਤੇ ਭਰੋ ਲੋਕੇਸ਼ਨ, ਤੁਸੀਂ ਸਿੱਧਾ ਇੱਥੇ ਹੀ ਆ ਜਾਓਗੇ। ਤੇ ਹੁਣ ਫਿਰ ਪੁੱਛਦੇ ਆ ਬਾਈ, ਆਪਣੇ ਕੋਲ ਲੋਨ ਵਗੈਰਾ ਪ੍ਰੋਸੈਸ ਹੈਗਾ ਇੱਥੇ?
ਫੁੱਲ ਫੈਸਿਲਿਟੀ ਅਵੇਲੇਬਲ ਹੈ, ਹਰ ਚੀਜ਼ ਦੀ, ਲੋਨ ਦੀ ਹਰ ਫੈਸਿਲਿਟੀ ਅਵੇਲੇਬਲ ਹੈ।
ਠੀਕ ਹੈ, ਠੀਕ ਹੈ। ਲੈ ਦੋਸਤੋ, ਬਾਈ ਨੇ ਐਵੇਂ ਦੱਸਤਾ ਵੀ ਲੋਨ ਵਗੈਰਾ ਵੀ ਆਪਣੇ ਕੋਲੇ ਇੱਥੇ ਹੀ ਹੋ ਜਾਂਦਾ। ਤੇ ਆਜੋ ਫਿਰ ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ। ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ, ਗੱਡੀਆਂ ਹੋਣ ਵਾਲੀਆਂ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਤੇ ਘੱਟ ਚੱਲੀਆਂ ਹੋਈਆਂ। ਆਜੋ ਫਿਰ ਕਰਦੇ ਆਪਾਂ ਹੁਣ ਸਟਾਰਟ ਵੀਡੀਓ ਨੂੰ। ਸਭ ਤੋਂ ਆਪਣੀ ਪਹਿਲੀ ਗੱਡੀ ਆ ਗਈ ਆ, ਹੋ ਗਈ ਕਰੇਟਾ, ਰੰਗ ਕਾਲਾ, ਨੰਬਰ ਪੰਜਾਬ ਆ, ਨੰਬਰ ਵੀ ਸੋਹਣਾ।
ਹਾਂਜੀ
ਤੇ ਬਾਕੀ ਹੁਣ ਲੈਣੇ ਆ ਬਾਈ ਤੋਂ ਆਪਾਂ ਜਾਣਕਾਰੀ। ਦੱਸਿਓ ਜੀ ਕਰਾਂ।
ਬਈ, 2020 ਮਾਡਲ ਹੈ, SX sunroof ਵਾਲੀ, ਪੈਨੋਰਾਮਿਕ ਸਨਰੂਫ ਵਾਲੀ, ਆਟੋਮੈਟਿਕ ਵਿੱਚ ਡੀਜ਼ਲ ਕਾਰ ਆ।
ਠੀਕ ਹੈ, ਠੀਕ ਹੈ,
ਚਾਰੇ ਟਾਇਰ ਬਿਲਕੁਲ ਨਵੇਂ ਹੈ, ਫਸਟ ਓਨਰ ਰਹੇਗੀ ਕਾਰ, 75,000 ਵਿਦ ਏਜੰਸੀ ਰੈਕੋਰਡ ਚੱਲੀ ਹੋਈ ਹੈ, ਬਲੈਕ ਕਲਰ ਹੈ, ਬਿਲਕੁਲ ਨਵੀਂ ਕਾਰ ਆ।
ਹੂੰ ਹੂੰ ਠੀਕ ਹੈ, ਠੀਕ ਹੈ ਜੀ, ਹੂੰ ਹੂੰ ਠੀਕ ਹੈ। ਲੈ ਦੋਸਤੋ
ਮੋਹਾਲੀ ਨੰਬਰ, ਪੇਡ ਨੰਬਰ ਦੀ, 2020 SX automatic gear ਵਿੱਚ।
ਹੂੰ ਹੂੰ
ਠੀਕ ਹੈ ਜੀ।
ਲੈ ਦੋਸਤੋ, ਆਪਾਂ ਤੁਹਾਨੂੰ ਕਰੇਟਾ ਅੰਦਰੋਂ ਵੀ ਵਿਖਾ ਦਿੰਦੇ ਆ। ਤੁਸੀਂ ਬਾਹਰੋਂ ਵੇਖ ਲਈਏ, ਜਿਵੇਂ ਦੀ ਬਾਹਰੋਂ ਆਣਾ ਉਵੇਂ ਦੀ ਅੰਦਰੋਂ ਤੁਸੀਂ ਵੇਖ ਲਓ। ਨੀਟ ਐਂਡ ਕਲੀਨ ਇੰਟੀਰੀਅਰ ਦਾ, ਕਿਤੇ ਵੀ ਸਿੰਗਲ ਸਕ੍ਰੈਚ ਵੀ ਹੈ ਨਹੀਂ ਇੰਟੀਰੀਅਰ ਤੇ, ਵੀ ਕੋਈ ਆਪਾਂ ਨੂੰ ਐ ਹੁੰਦਾ ਕਿ ਵੀ ਸਕ੍ਰੈਚ ਵਗੈਰਾ, ਬਹੁਤ ਹੀ ਨਵੇਂ ਵਰਗੀ ਪਈ ਹੋਈ ਆ ਕਰੇਟਾ। ਨੰਬਰ ਆਪਾਂ ਨਾਲ ਹੀ ਮਿਲ ਜਾਣਾ ਇਹ।
ਨੰਬਰ ਨਾਲ ਵੀ ਜੀ, ਫਸਟ ਓਨਰ, ਨਾਮ ਕਰਵਾ ਕੇ ਸਾਰਾ ਕੁਝ ਆਪਾਂ ਦਵਾਂਗੇ ਤੁਹਾਨੂੰ ਕਾਰ।
ਠੀਕ ਹੈ।
ਦੀਵਾਲੀ ਆਫਰ ਚੱਲ ਰਹੀ ਹੈ, ਜਿਹੜਾ ਵੀ ਬੰਦਾ ਆਪਣੇ ਤੋਂ ਕਾਰ ਲਏਗਾ ਉਹਨੂੰ ਕਾਰ ਟਰਾਂਸਫਰ ਵਿੱਚ ਕਰਾ ਕੇ ਦਵਾਂਗੇ, ਡੀਲ ਦੇ ਵਿੱਚ ਟਰਾਂਸਫਰ ਹੋ ਕੇ ਮਿਲੇਗੀ।
ਰੇਟ ਫਿਰ ਕੀ ਕਰੋਗੇ? ਹੂੰ ਹੂੰ ਡੀਲ ਦੇ ਵਿੱਚ। ਠੀਕ ਹੈ ਜੀ। ਤੇ ਗੱਲ ਕਰਕੇ ਰੇਟ ਦੀ ਹੁਣ ਆਪਾਂ ਦੱਸ ਦਿਓ।
ਇਹ ਕਾਰ ਦਾ ਰੇਟ ਰਹੇਗਾ ਜੀ, ਡਿਮਾਂਡ ਹੈ 13.25 ਲੱਖ ਰੁਪਈਆ, 12 ਲੱਖ ਤੇ 70,000 ਰੁਪਏ ਦੀ ਲਾਸਟ ਕਾਰ ਮਿਲ ਜੇਗੀ। ਕਾਰ ਦੀ ਕੰਡੀਸ਼ਨ ਬਿਲਕੁਲ ਨਵੇਂ ਵਰਗੀ ਹੈ।
ਠੀਕ ਹੈ ਜੀ। ਲੋਨ ਵਗੈਰਾ ਕਿੰਨਾ ਕੁ ਹੋ ਜਾਊਗਾ? ਡਾਊਨ ਪੇਮੈਂਟ ਕਿੰਨੀ ਦੇਣੀ ਪਊਗੀ?
ਲੋਨ ਭਾਜੀ ਨੀਅਰ ਅਬਾਊਟ 11 ਲੱਖ, 11.5 ਲੱਖ ਲੋਨ ਹੋ ਜਾਊਗਾ। ਤੁਸੀਂ ਮੰਨ ਕੇ ਚੱਲੋ 1.5 ਤੋਂ 2 ਲੱਖ ਰੁਪਈਆ ਮੈਕਸਿਮਮ ਮੈਂ ਦੇਣਾ ਪਏਗਾ। ਜੇ ਪ੍ਰੋਫਾਈਲ ਬਹੁਤ ਵਧੀਆ ਹੋਏਗੀ ਤਾਂ ਲੱਖ ਨਾਲ ਵੀ ਸਰ ਜੂਗਾ।
ਠੀਕ ਹੈ। ਹੂੰ ਹੂੰ ਲੈ ਵੀ ਦੋਸਤੋ, ਆਫਰਾਂ ਕਹਿ ਸਕਦੇ ਇੱਥੇ ਸਾਰੀਆਂ ਹੀ ਹੈਗੀਆਂ ਵੀ ਲੋਨ ਥੋੜਾ ਜਿੰਨਾ ਤੁਸੀਂ ਕਰਾਓਗੇ ਵੱਧ ਤੋਂ ਵੱਧ ਤੁਹਾਡਾ ਹੋ ਜਾਣਾ, ਬਸ ਤੁਹਾਡੇ ਸਿਬਲ ਸਕੋਰ ਸਹੀ ਹੋਣੇ ਚਾਹੀਦੇ ਆ। ਅੱਜ ਹੁਣ ਉਸ ਤੋਂ ਬਾਅਦ ਤੁਹਾਨੂੰ ਵਿਖਾਉਣੇ ਆਪਾਂ ਅਗਲੀ ਕਾਰ। ਲੈ ਵੀ ਦੋਸਤੋ, ਉਸ ਤੋਂ ਬਾਅਦ ਆਪਾਂ ਆਹ ਲੈ ਕੇ ਆ ਗਏ ਆ, ਘੈਂਟ ਕਾਰ ਆ, ਤੇ ਬਾਕੀ ਲੈਣੇ ਆ ਬਾਈ ਤੋਂ ਜਾਣਕਾਰੀ। ਕਰੇਟਾ ਆ ਗਈ ਵੀ, ਦੱਸਿਓ ਕਰਾਂ ਇਹਦੇ ਬਾਰੇ।
ਬਾਈ ਇਹ 2018 ਮਾਡਲ ਹੈ, ਫਸਟ ਓਨਰ ਦੀ ਕਾਰ ਹੈ, 1.4 ਇੰਜਨ ਵਾਲੀ ਹੈ, ਜਿਹਦੀ ਵੱਧ ਐਵਰੇਜ ਹੁੰਦੀ ਹੈ।
ਠੀਕ ਹੈ, ਠੀਕ ਹੈ, ਹੂੰ ਹੂੰ ਹੂੰ
ਐਕਸਟਰਾ ਲਾਈਟ ਹੈ, ਐਂਡਰੋਇਡ ਸਿਸਟਮ, ਬਹੁਤ ਵਧੀਆ ਸਿਸਟਮ ਹੈ, ਨਵੇਂ ਵਰਗੇ ਟਾਇਰ ਹੈ, ਫਸਟ ਓਨਰ ਚ ਕਾਰ ਰਹੇਗੀ, ਵਿਦ ਰਿਕਾਰਡ 80,000 ਕਿਲੋਮੀਟਰ ਚੱਲੀ ਹੋਈ ਹੈ, ਬਿਲਕੁਲ ਨਵੀਂ ਕਾਰ ਹੈ, ਪੰਜਾਬ ਦਾ ਨੰਬਰ ਹੈ।
ਠੀਕ ਹੈ, ਠੀਕ ਹੈ, ਹੂੰ ਹੂੰ ਠੀਕ ਹੈ,
ਭਾਜੀ ਇਹ ਕਾਰ ਤੁਹਾਨੂੰ ਮਿਲੇਗੀ 8.25 ਲੱਖ ਰੁਪਏ ਡਿਮਾਂਡ ਹੈ ਤੇ 7,75,000 ਰੁਪਏ ਦੀ ਲਾਸਟ ਯੈਸ ਨੋ ਦੇ ਵਿੱਚ ਟ੍ਰਾਂਸਫਰ ਤੁਹਾਨੂੰ ਕਰਾ ਕੇ ਦੇਵਾਂਗੇ
ਹੂੰ ਹੂੰ ਠੀਕ ਹੈ ਜੀ, ਠੀਕ ਹੈ। ਲੈ ਦੋਸਤੋ, ਇਸੇ ਰੇਟ ਦੇ ਵਿੱਚ ਬਣੀ ਜੋ ਆਫਰ ਤੁਹਾਨੂੰ ਪਹਿਲਾਂ ਦੱਸਤੀ ਹੋਈ ਆ, ਬਾਕੀ ਆ ਜਾਓ ਤੇ ਲੈ ਜਾਓ। ਬਹੁਤ ਸੋਹਣੀ ਕਾਰ ਆ, ਟਾਇਰ ਲਾਈ ਲੱਗੇ ਹੋਏ ਆ।
ਜੀ।
ਤੇ ਉਸ ਤੋਂ ਬਾਅਦ ਆਪਣੀ ਆ ਗਈ ਆ 5 ਸਟਾਰ ਰੇਟਿੰਗ ਦੇ ਵਿੱਚ ਆ ਨੈਕਸਨ, ਤੇ ਬਾਕੀ ਆਪਾਂ ਲੈਂਦੇ ਹਾਂ ਹੁਣ ਬਾਈ ਤੋਂ ਜਾਣਕਾਰੀ ਪਈ ਦੱਸਿਓ।
ਹਾਂਜੀ ਬਈ, 5 ਸਟਾਰ ਰੇਟਿੰਗ ਵਾਲੀ ਟਾਟਾ ਦੀ ਨੈਕਸਨ ਪੈਟਰੋਲ ਦੇ ਵਿੱਚ ਰਹੇਗੀ।
ਹੂੰ ਹੂੰ ਠੀਕ ਹੈ, ਹੂੰ ਹੂੰ
ਇਹ 2020 ਮਾਡਲ ਹੈ, XZ model ਹੈ, ਟੌਪ ਤੋਂ ਇੱਕ ਨੰਬਰ ਨੀਚੇ ਵਾਲਾ।
ਠੀਕ ਹੈ,
ਐਕਸਟਰਾ ਵਿੱਚ ਲਾਈਟ ਹੈ, ਤੁਹਾਨੂੰ ਨਾਲ ਮਿਲਣਗੇ।
ਠੀਕ ਹੈ,
ਸੀਟ ਕਵਰ ਮੈਟਿੰਗ ਬਹੁਤ ਸੋਹਣੀ ਹੋਈ ਹੋਈ ਹੈ, ਬਿਲਕੁਲ ਨਵੀਂ ਵਰਗੀ ਕਾਰ ਹੈ, ਫਸਟ ਓਨਰ ਚ ਕਾਰ ਰਹੇਗੀ, ਇੰਸ਼ੋਰੈਂਸ ਵਗੈਰਾ ਫੁੱਲ ਹੈ ਇਹਦਾ।
ਹੂੰ ਠੀਕ ਹੈ, ਠੀਕ ਹੈ ਜੀ,
ਭਾਜੀ ਇਹ 67,000 ਚੱਲੀ ਹੋਈ ਹੈ, ਇਹ ਤੁਹਾਨੂੰ ਮਿਲੇਗੀ 6 ਲੱਖ ਰੁਪਏ ਦੀ।
ਹੂੰ ਹੂੰ ਠੀਕ ਹੈ ਜੀ। ਲੈ ਵੀ ਦੋਸਤੋ, 6 ਲੱਖ ਰੁਪਈਆ ਦਾ ਰੇਟ ਆ, ਆ ਜਾਓ ਤੇ ਲੈ ਜਾਓ। ਕਾਫੀ ਵਧੀਆ ਪਿਆਰਾ ਜਿਹਾ ਕਲਰ ਆ, ਡੌਟ ਦੇ ਨਾਲ ਵੀ ਦਾਗ ਹੈ ਨਹੀਂ ਇੱਥੇ।
ਉਸ ਤੋਂ ਬਾਅਦ ਫਿਰ ਆਹ ਆਪਣੀ ਆ ਗਈ ਆ ਟੋਇਟਾ ਦਾ ਜਹਾਜ਼ ਆ ਇਹ ਨੋਵਾ ਕ੍ਰਿਸਟਾ, ਤੇ ਬਾਕੀ ਹੁਣ ਲੈਣੇ ਆ ਬਾਈ ਤੋਂ ਡਿਟੇਲ ਆਪਾਂ ਦੇ।
ਇਹ ਵੀ ਬਾਈ 2020 ਮਾਡਲ ਹੈ, BS6 engine ਵਿੱਚ ਰਹੇਗੀ, VX variant ਹੈ, ਮੈਨੂਅਲ ਵਿੱਚ, ਪੁਸ਼ ਬਟਨ ਸਟਾਰਟ ਲਈ, ਬਿਲਕੁਲ ਨਵੇਂ ਵਰਗੀ ਕਾਰ ਆ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਸੀਟ ਕਵਰ, ਮੈਟਿੰਗ, ਚਾਰੇ ਟਾਇਰ ਬਿਲਕੁਲ ਫਰੈਸ਼ ਨਵੇਂ JK ਦੇ, ਕੱਲ੍ਹ ਹੀ ਪਏ ਆ, 100 ਕਿਲੋਮੀਟਰ ਵੀ ਨਹੀਂ ਚੱਲੇ ਭਾਜੀ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਫਸਟ ਓਨਰ ਵਿੱਚ ਕਾਰ ਹੈ, ਇੰਸ਼ੋਰੈਂਸ ਫੁੱਲ ਹੈ, 97,000 ਵਿਦ ਏਜੰਸੀ ਰਿਕਾਰਡ ਚੱਲੀ ਹੋਈ ਹੈ, ਬਿਲਕੁਲ ਨਵੀਂ ਕਾਰ ਹੈ ਭਾਜੀ।
ਠੀਕ ਹੈ। ਰੇਟ ਵਗੈਰਾ ਫਿਰ? ਠੀਕ ਹੈ ਜੀ।
18 ਲੱਖ ਰੁਪਏ ਡਿਮਾਂਡ ਹੈ, 17.5 ਲੱਖ ਰੁਪਏ ਦੀ ਕਾਰ ਤੁਹਾਨੂੰ ਮਿਲ ਜਾਏਗੀ।
ਠੀਕ ਹੈ ਜੀ। ਲੈ ਵੀ ਦੋਸਤੋ, ਰੇਟ ਬਾਈ ਨੇ ਦੱਸਤਾ ਹੋਇਆ, ਆ ਜਾਓ ਤੇ ਲੈ ਜਾਓ, ਲੋਨ ਵੀ ਤੁਹਾਡਾ ਹੋ ਜਾਣਾ।
ਹਾਂਜੀ
ਵਧੀਆ ਐਵਰੇਜ ਆ, ਖਰਚਾ ਬਹੁਤ ਥੋੜਾ ਹੁੰਦਾ ਇਹਨਾਂ ਕਾਰਾਂ ਦਾ। ਬਾਕੀ ਆਪਾਂ ਲੈਣੇ ਹੁਣ ਬਾਈ ਤੋਂ ਜਾਣਕਾਰੀ।
ਬਈ, 2015 ਮਾਡਲ ਸਲੈਰੀਓ VXI, petrol ਦੇ ਵਿੱਚ, ਮੈਨੂਅਲ, ਫਸਟ ਓਨਰ ਕਾਰ ਹੈ, 50,000 ਕਿਲੋਮੀਟਰ ਚੱਲੀ ਹੋਈ ਹੈ, ਵਾਈਟ ਕਲਰ ਹੈ, ਨਵੀਂ ਕਾਰ ਹੈ ਭਾਜੀ।
ਹੂੰ ਹੂੰ ਠੀਕ ਹੈ। ਠੀਕ ਹੈ। ਹੂੰ ਲੈ ਵੀ ਦੋਸਤੋ, ਆ ਜਾਓ, ਹੁਣ ਤੁਹਾਨੂੰ ਆਪਾਂ ਇੰਟੀਰੀਅਰ ਚੈੱਕ ਕਰਾਈਏ ਤੇ ਫਿਰ ਆਪਾਂ।
ਐਂਡਰੋਇਡ ਸਿਸਟਮ ਲੱਗਿਆ ਭਾਜੀ, ਸੀਟ ਕਵਰ, ਮੈਟਿੰਗ ਇਹਦੇ 'ਚ ਵੀ ਹੋਈ ਹੋਈ ਹੈ, ਕਾਰ ਬਿਲਕੁਲ ਨਵੀਂ ਹੈ ਭਾਜੀ।
ਠੀਕ ਹੈ।
ਇਹਦੀ ਡਿਮਾਂਡ ਹੈ 3 ਲੱਖ ਰੁਪਈਆ, 2,85,000 ਰੁਪਏ ਦੀ ਕਾਰ ਮਿਲ ਜਾਏਗੀ।
ਹੂੰ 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 ਹੂੰ
2 ਲੱਖ ਤੋਂ ਉੱਤੇ ਦਾ ਲੋਨ ਵੀ ਹੋ ਜਾਊਗਾ, 2 2.25 ਦੀ ਰੇਂਜ।
ਲੈ ਵੀ ਦੋਸਤੋ, ਠੀਕ ਹੈ। ਲੈ ਵੀ ਦੋਸਤੋ, ਦੀਵਾਲੀ ਆਫਰ ਆ, ਰੇਟ ਛੋਟੇ ਆ ਗਏ ਤੇ ਆ ਜਾਓ ਤੇ ਲੈ ਜਾਓ, ਬਾਅਦ ਚ ਨਹੀਂ ਮਿਲਣੇ ਇਹੋ ਜਿਹੇ ਰੇਟ। ਲੈ ਵੀ ਦੋਸਤੋ, ਆਹ ਨੰਬਰ ਦੀ ਡਿਮਾਂਡ ਬਹੁਤ ਆ 786, ਤੇ ਆਪਾਂ ਤੁਹਾਨੂੰ ਗੱਡੀ ਦੇ ਰੇਟ ਦੇ ਵਿੱਚ ਨੰਬਰ ਫ੍ਰੀ ਦੇ ਦੇਣਾ ਤੇ ਰੇਟ ਵੀ ਜਾਇਜ਼ ਹੀ ਆ। ਬਾਕੀ ਆਪਾਂ ਲੈਣੇ ਹੁਣ ਬਾਈ ਤੋਂ ਜਾਣਕਾਰੀ, ਬਾਈ ਦੱਸਿਓ ਫਿਰ।
ਬਈ 18 ਮਾਡਲ ਦੇ ਵਿੱਚ ਕਾਰ ਰਹੇਗੀ, ਪੇਡ ਨੰਬਰ ਦੇ ਨਾਲ ਹੈ, ਫੁੱਲੀ loaded accessory, Android system, alloy tyre, seat cover, matting ਸਭ ਕੁਝ ਲੱਗਾ ਹੋਇਆ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ।
ਨੀਅਰ ਅਬਾਊਟ 50,000 ਕਿਲੋਮੀਟਰ ਡਰਿਵਨ ਹੈ ਜੀ, ਫਸਟ ਓਨਰ ਦੇ ਵਿੱਚ ਕਾਰ ਰਹੂਗੀ।
ਹੂੰ ਹੂੰ ਠੀਕ ਹੈ।
ਇਹਦੀ ਡਿਮਾਂਡ ਹੈ ਭਾਜੀ 4.5 ਲੱਖ ਰੁਪਈਆ, ਬਾਕੀ ਔਨ ਟੇਬਲ ਡੀਲ ਹੈ, ਔਨ ਟੇਬਲ ਨੈਗੋਸ਼ੀਏਬਲ ਡੀਲ ਹੈ ਜੀ।
ਠੀਕ ਹੈ।
ਕਾਰ ਬਹੁਤ ਨਵੀਂ ਹੈ, ਆਲ ਓਰੀਜਨਲ ਦੀ ਗਾਰੰਟੀ ਹੈ।
ਲੈ ਵੀ ਦੋਸਤੋ, ਠੀਕ ਹੈ ਜੀ। ਲੈ ਦੋਸਤੋ, ਗੱਡੀ ਬਹੁਤ ਸੋਹਣੀ ਤੇ ਸਾਫ਼ ਪਈ ਆ, ਪਰ ਖੜਾ ਇਹ ਐਦਾਂ ਦਾ ਸਿੰਗਲ ਪੀਸ ਹੀ ਹੋਇਆ। ਆ ਜਾਓ ਤੇ ਲੈ ਜਾਓ। ਉਸ ਤੋਂ ਬਾਅਦ ਆਪਾਂ ਆਹ ਲੈ ਕੇ ਆ ਗਏ ਆ, ਜਿੰਨੀ ਹੈਵੀ ਆ ਕਹਿ ਸਕਦੇ ਆ ਉਨੀ ਵਧੀਆ ਇਹਦੀ ਐਵਰੇਜ ਵੀ ਆ। ਬਾਕੀ ਲੈਣੇ ਆ ਬਾਈ ਤੋਂ ਜਾਣਕਾਰੀ, ਦੱਸਿਓ ਜੀ।
ਬਹੁਤ ਵਧੀਆ ਐਵਰੇਜ ਲਈ ਸਨਰੂਫ ਵਾਲੀ ਕਾਰ ਹੈ ਜੀ, ਸਪੋਰਟਸ ਵੇਰੀਐਂਟ ਵਿੱਚ, ਟਾਈਟੇਨੀਅਮ ਸਪੋਰਟਸ ਮਾਡਲ 2020 BS6 ਵਿੱਚ, ਫਸਟ ਓਨਰ, ਸਿਰਫ 40,000 ਚੱਲੀ, ਚਾਰੇ ਟਾਇਰ ਨਵੇਂ ਲੱਗ ਗਏ ਭਾਜੀ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਭਾਜੀ ਇਹਦੀ ਡਿਮਾਂਡ ਹੈ 7.5 ਲੱਖ ਰੁਪਈਆ, 7 ਲੱਖ ਰੁਪਏ ਦੀ ਲਾਸਟ ਬਿਲਕੁਲ ਯੈਸ ਨੋ ਦੇ ਵਿੱਚ ਮਿਲੇਗੀ ਭਾਜੀ।
ਠੀਕ ਹੈ। ਲੈ ਦੋਸਤੋ, ਅੰਦਰੋਂ ਇੰਟੀਰੀਅਰ ਵੇਖ ਕੇ ਪਤਾ ਲੱਗਦਾ ਵੀ ਗੱਡੀ ਲੈਸ ਡਰਾਈਵ ਹੋਣਾ ਹੈ, ਬਾਹਰੋਂ ਵੀ ਐ ਪਈ ਆ ਨਵਿਆਂ ਵਰਗੀ, ਡੌਟ ਦੇ ਨਾਲ ਵੀ ਦਾਗ ਹੈ ਨਹੀਂਗਾ। ਰੇਟ ਬਾਈ ਨੇ ਦੱਸਤਾ ਆ, ਲੋਨ ਵਗੈਰਾ ਵੀ ਹੋ ਜਾਣਾ ਬਈ ਇੱਥੇ ਹਨਾ?
ਲੋਨ ਵਗੈਰਾ ਵੀ ਹੋ ਜਾਊਗਾ ਭਾਜੀ ਇਹਦੇ ਤੇ, 5 ਲੱਖ ਤੋਂ ਉੱਤੇ ਲੋਨ ਹੋ ਜਾਊਗਾ ਇਹਦੇ ਤੇ।
ਠੀਕ ਹੈ। ਠੀਕ ਹੈ। ਤੇ ਆਜੋ ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਆ ਗਈ ਆ i10 grand.
i10 grand ਨਿਓਸ ਜੀ, 2020 ਮਾਡਲ ਹੈ, ਸਪੋਰਟਸ ਮੈਨੂਅਲ, ਸਿਰਫ 30-32 ਹਜ਼ਾਰ ਚੱਲੀ ਕਾਰ ਆ, ਬਿਲਕੁਲ ਨਵੀਂ ਫਸਟ ਓਨਰ ਕਾਰ ਆ।
ਠੀਕ ਹੈ। ਹੂੰ ਹੂੰ ਠੀਕ ਹੈ ਜੀ। ਠੀਕ ਹੈ।
ਇਹ ਤੁਹਾਨੂੰ ਭਾਜੀ ਮਿਲ ਜੇਗੀ 5 ਲੱਖ ਰੁਪਏ ਦੀ।
ਠੀਕ ਹੈ। ਲੈ ਵੀ ਦੋਸਤੋ, ਰੇਟ ਤੁਸੀਂ ਸੁਣ ਲਿਆ ਹੈ। ਅੱਜ ਤੁਹਾਨੂੰ ਆਪਾਂ ਇੱਕ ਇੰਟੀਰੀਅਰ ਵੀ ਚੈੱਕ ਕਰਾ ਦਿੰਦੇ ਹਾਂ ਗੱਡੀ ਦਾ।
ਜੀ।
ਕੱਲੀ ਕੱਲੀ ਡਿਟੇਲ ਆਪਾਂ ਤੁਹਾਨੂੰ ਦੇ ਸਕਦੇ ਹਾਂ, ਕਿਉਂਕਿ ਇਹਦੀ ਐਂ ਹੁੰਦਾ ਗੱਡੀ ਬਾਹਰੋਂ ਵਿਖਾਤੀ ਯਾਰ, ਅੰਦਰੋਂ ਨਹੀਂ ਵਿਖਾਈ ਤੁਹਾਨੂੰ। ਆਪਾਂ ਅੰਦਰੋਂ ਵੀ ਗੱਡੀ ਚੈੱਕ ਕਰਵਾ ਦਿੰਦੇ ਹਾਂ। ਰੇਟ ਬਾਈ ਨੇ ਦੱਸਤਾ ਹੋਇਆ, ਲੋਨ ਵੀ ਹੋ ਜਾਣਾ। ਨੀਟ ਐਂਡ ਕਲੀਨ ਇੰਟੀਰੀਅਰ ਪਿਆ, ਤੁਸੀਂ ਦੇਖ ਹੀ ਰਹੇ ਹੋ, ਫੁੱਲੀ ਘੈਂਟ ਲਗਜ਼ਰੀ ਕਾਰ ਕਹਿ ਸਕਦੇ ਆ ਛੋਟਿਆਂ ਵਿੱਚੋਂ।
ਭਾਜੀ, ਇਹ ਦੋ i10 grand ਨਿਓਜ਼ ਨੇ।
ਠੀਕ ਹੈ, ਨਿਓਸ।
ਇਹ 2021 ਮਾਡਲ ਆ, ਉਹ 2019 ਮਾਡਲ ਆ। ਦੋਵੇਂ ਕਾਰਾਂ ਆਪਣੀਆਂ ਰਹਿਣਗੀਆਂ ਆਟੋਮੈਟਿਕ ਗੇਅਰ ਦੇ ਵਿੱਚ, autogear ਦੇ ਵਿੱਚ ਦੋਵੇਂ ਕਾਰਾਂ, ਇਹ 2019, ਉਹ 2021।
ਠੀਕ ਹੈ, autogear ਦੇ ਵਿੱਚ। ਠੀਕ ਹੈ, ਠੀਕ ਹੈ।
ਸਪੋਰਟਸ ਮਾਡਲ ਵੇਰੀਐਂਟ ਨੇ ਦੋਵਾਂ ਦੇ, ਪੈਟਰੋਲ ਦੇ ਵਿੱਚ ਦੋਵੇਂ ਕਾਰਾਂ ਰਹਿਣਗੀਆਂ।
ਠੀਕ ਹੈ।
ਇਹ ਕਾਰ ਚੱਲੀ ਭਾਜੀ ਸਿਰਫ 20 ਤੋਂ 25 ਹਜ਼ਾਰ ਦੀ ਰੇਂਜ, ਇਹ ਚੱਲੀ ਹੋਈ 50,000 ਕਿਲੋਮੀਟਰ।
ਠੀਕ ਹੈ, ਲੈਸ ਡਰਾਈਵ ਨਹੀਂ ਦੋਵੇਂ।
ਲੈਸ ਡਰਿਵਨ ਕਾਰਾਂ ਹੈ ਦੋਵੇਂ ਕਾਰਾਂ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਨਵੀਆਂ ਕਾਰਾਂ।
ਹੂੰ
ਜਿਹੜੀ 2021 ਵਾਲੀ ਹੈ ਜੀ, ਉਹਦੀ 6 ਲੱਖ ਡਿਮਾਂਡ ਹੈ, 5,75,000 ਦੀ ਲਾਸਟ ਮਿਲੇਗੀ।
ਹੂੰ ਹੂੰ
ਇਹਦੀ 5.25 ਡਿਮਾਂਡ ਹੈ, 5 ਲੱਖ ਰੁਪਏ ਦੀ ਲਾਸਟ ਮਿਲੇਗੀ।
ਲੈ ਵੀ ਦੋਸਤੋ, ਤੁਸੀਂ ਦੋਵਾਂ ਦੇ ਰੇਟ ਸੁਣ ਲਏ ਹੋਏ ਆ। ਸਮਾਰਟ ਆਟੋ ਦੇ ਵਿੱਚ ਆ ਤੇ ਇੰਟੀਰੀਅਰ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਇਹਨੂੰ ਚੈੱਕ ਇੰਟੀਰੀਅਰ ਤੇ ਝਾਤੀ ਮਰਾ ਦੇ। ਰੇਟ ਬਾਈ ਨੇ ਦੱਸਤੇ ਹੋਏ ਆ। ਸਭ ਤੋਂ ਵੱਡੀ ਗੱਲ ਹੈ, ਛੋਟੀ ਕਾਰ autogear ਦੇ ਵਿੱਚ ਮਿਲਦੀ ਨਹੀਂ ਤੇ ਇੱਥੇ ਦੋ ਦੋ ਖੜੀਆਂ ਫਿਰੋਜ਼ਪੁਰ ਮਿਲਨ ਮੋਟਰਸ ਤੇ, ਤੁਹਾਨੂੰ ਆਉਣਾ ਪੈਣਾ ਇੱਥੇ। ਉਸ ਤੋਂ ਬਾਅਦ ਆਪਣੀ ਅਗਲੀ ਜੋ ਆ ਗਈ ਆ, ਉਹਦਾ ਇੰਟੀਰੀਅਰ ਸੇਮ ਆ ਤੁਹਾਨੂੰ ਵਿਖਾਇਆ, ਉਦਾਂ ਹੀ ਇੰਟੀਰੀਅਰ ਇਹਦਾ ਹੈਗਾ। ਉਸ ਤੋਂ ਬਾਅਦ ਫਿਰ ਜੋ ਆਪਣੀ ਅਗਲੀ ਆ ਗਈ ਆ, ਇਹ ਵੀ ਉਹੀ ਆ ਗਈ ਹੈ, ਨੋਵਾ ਕ੍ਰਿਸਟਾ, ਪਿਆਰਾ ਜਿਹਾ ਕਲਰ ਆ। ਬਾਕੀ ਆਪਾਂ ਲੈਂਦੇ ਆ ਬਾਈ ਤੋਂ ਹੁਣ ਜਾਣਕਾਰੀ, ਦੱਸਿਓ ਜੀ।
ਬਾਈ, 2017 ਮਾਡਲ ਹੈ, ਸੈਕਿੰਡ ਓਨਰ ਦੇ ਵਿੱਚ ਕਾਰ ਰਹੂਗੀ।
ਹੂੰ ਹੂੰ ਠੀਕ ਹੈ,
Z ਮਾਡਲ ਹੈ, ਟੌਪ ਆਟੋਮੈਟਿਕ, 2.8 ਇੰਜਨ ਵਾਲੀ ਕਾਰ ਹੈ ਜੀ।
ਠੀਕ ਹੈ ਜੀ। ਹੂੰ ਹੂੰ
ਫਿਰੋਜ਼ਪੁਰ ਲੋਕਲ ਨੰਬਰ ਹੈ ਜੀ। ਬਿਲਕੁਲ ਨਵੀਂ ਸ਼ੋਰੂਮ ਕੰਡੀਸ਼ਨ ਕਾਰ ਹੈ, ਕੈਪਟਨ ਸੀਟ ਦੇ ਵਿੱਚ ਰਹੇਗੀ, ਇੰਸ਼ੋਰੈਂਸ ਵਗੈਰਾ ਫੁੱਲ ਮਿਲੇਗਾ।
ਠੀਕ ਹੈ,
1.25 ਲੱਖ ਦੇ ਆਸ-ਪਾਸ ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ।
ਭਾਜੀ, ਇਹ ਕਾਰ ਦੀ ਡਿਮਾਂਡ ਹੈ 12.5 ਲੱਖ ਰੁਪਈਆ, 12 ਲੱਖ ਰੁਪਏ ਦੀ ਲਾਸਟ ਕਾਰ ਮਿਲੇਗੀ ਤੁਹਾਨੂੰ।
ਹੂੰ ਠੀਕ ਹੈ ਜੀ। ਇਹ ਹੁਣ ਗੱਲ ਕਰੀਏ, ਲੋਨ ਵਗੈਰਾ ਕਿੰਨਾ ਕਰਾ ਦੋਗੇ ਇੱਥੇ?
ਲੋਨ ਭਾਜੀ ਇਹਦੇ ਤੇ 10 ਤੋਂ ਉੱਪਰ ਹੋ ਜਾਊਗਾ ਜੀ।
ਠੀਕ ਹੈ। ਲੈ ਵੀ ਦੋਸਤੋ, 10 ਤੋਂ ਉੱਪਰ ਹੋ ਜਾਣਾ ਲੋਨ। ਗੱਡੀ ਘੈਂਟ ਆ, ਆ ਜਾਓ ਤੇ ਲੈ ਜਾਓ। ਲੈ ਵੀ ਦੋਸਤੋ, ਆਹ ਗੱਡੀ ਨੂੰ ਕੌਣ ਨਹੀਂ ਪਿਆਰ ਕਰਦਾ, ਕਿਉਂਕਿ ਪੈਟਰੋਲ ਦੇ ਵਿੱਚ ਆ, ਫੈਮਿਲੀ ਕਾਰ ਆ ਤੇ ਸਭ ਤੋਂ ਵੱਡੀ ਗੱਲ ਪੈਟਰੋਲ ਦੇ ਵਿੱਚ ਵੀ ਘੱਟ ਖਰਚੇ ਵਾਲੀ ਕਾਰ ਆ ਇਹ। ਬਾਕੀ ਆਪਾਂ ਲੈਣੇ ਆ ਬਾਈ ਤੋਂ ਜਾਣਕਾਰੀ, ਦੱਸਿਓ ਜੀ।
ਬਈ 2019 ਮਾਡਲ ਹੈ, ਆਟੋਮੈਟਿਕ ਦੇ ਵਿੱਚ ਕਾਰ ਰਹੂਗੀ, ਸਿਰਫ 14,000 ਕਿਲੋਮੀਟਰ, VXI variant, 14,000 ਚੱਲੀ ਕਾਰ ਕਿਤੋਂ ਨਹੀਂ ਮਿਲਦੀ।
ਠੀਕ ਹੈ, ਆਟੋ ਗੇਅਰ ਦੇ ਵਿੱਚ। ਠੀਕ ਆ। ਬਿਲਕੁਲ।
ਆਟੋ ਸ਼ਿਫਟ ਦੇ ਵਿੱਚ ਕਾਰ ਰਹੇਗੀ, PB number ਦੀ ਹੈ।
ਠੀਕ ਹੈ।
ਭਾਜੀ, ਇਹਦੀ ਡਿਮਾਂਡ ਹੈ ਜੀ 4 ਲੱਖ ਰੁਪਈਆ, 3 ਲੱਖ ਤੇ 75,000 ਰੁਪਏ ਦੀ ਕਾਰ ਆਪਾਂ ਤੁਹਾਨੂੰ ਦੇ ਦੇਵਾਂਗੇ।
ਲੈ ਵੀ ਦੋਸਤੋ, ਅਲਟੋ ਹੋਵੇ, ਪੈਟਰੋਲ ਹੋਵੇ, autogear ਦੇ ਵਿੱਚ ਹੋਵੇ, ਆ ਜਾਓ ਤੇ ਲੈ ਜਾਓ, ਛੋਟਾ ਜਿਹਾ ਰੇਟ ਆ। ਉਸ ਤੋਂ ਬਾਅਦ ਆਹ ਆਪਾਂ ਲੈ ਕੇ ਆ ਗਏ ਆ ਐਸ ਪ੍ਰਿਪਸੋ, ਬਹੁਤ ਹੀ ਘੈਂਟ ਕਾਰ ਆ। ਰੰਗ ਵੇਖੋ ਤੁਸੀਂ ਯਾਰ, ਪਿਆਰਾ ਜਿਹਾ ਕਲਰ ਆ। ਬਾਕੀ ਲੈਣੇ ਆ ਬਾਈ ਦੀ ਜਾਣਕਾਰੀ।
ਬਈ 2020 ਮਾਡਲ ਹੈ, ਟੌਪ ਮਾਡਲ ਦੇ ਵਿੱਚ ਫਸਟ ਓਨਰ ਕਾਰ, VXI plus variant, 25-30 ਹਜ਼ਾਰ ਕਾਰ ਚੱਲੀ ਹੈ, ਫਸਟ ਓਨਰ ਕਾਰ ਹੈ, ਬਿਲਕੁਲ ਨਵੀਂ ਬ੍ਰਾਂਡ ਨਿਊ ਕਾਰ ਹੈ, ਚੱਲੀ ਦੀ ਗਰੰਟੀ ਹੈ, ਸੀਟ ਕਵਰ ਮੈਟਿੰਗ ਹੋਈ ਹੈ।
ਠੀਕ ਹੈ। ਠੀਕ ਹੈ।
ਭਾਜੀ, ਇਹਦੀ ਡਿਮਾਂਡ ਹੈ 3,70,000 ਰੁਪਈਆ, 3.5 ਲੱਖ ਰੁਪਏ ਦੀ ਕਾਰ ਲਾਸਟ ਤੁਹਾਨੂੰ ਮਿਲ ਜਾਏਗੀ।
ਠੀਕ ਹੈ ਜੀ। ਲੈ ਵੀ ਦੋਸਤੋ, ਡਿਮਾਂਡ ਤੁਸੀਂ ਸੁਣ ਲਈ ਹੋਈ ਆ, ਰੇਟ ਦੱਸਤਾ ਹੈ, ਲੋਨ ਵੀ ਤੁਹਾਡਾ ਹੋ ਜਾਣਾ। ਉਸ ਤੋਂ ਬਾਅਦ ਇੱਕ ਆਪਾਂ ਆਹ ਤੋਹਫਾ ਲੈ ਕੇ ਆ ਗਏ ਆ, ਕਿਉਂਕਿ ਇਹ ਵੀ ਜਮਾਂ ਹੀ ਨਵਿਆਂ ਵਰਗੀ ਆ, ਅਲਟੋ। ਬਾਕੀ ਲੈਣੇ ਜਾਣਕਾਰੀ, ਦੱਸਿਓ ਜੀ।
ਭਾਜੀ, ਬਿਲਕੁਲ ਹੀ ਨਵੇਂ ਵਰਗੀ ਕਾਰ ਹੈ, ਸਿਰਫ 10,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ।
2024 ਮਾਡਲ ਕਾਰ ਹੈ, ਸਾਲ ਵੀ ਨਹੀਂ ਆਇਆ, ਬੀਮਾ ਫੁੱਲ ਹੈ, ਫਸਟ ਓਨਰ ਹੈ, 10,000 ਚੱਲੀ ਹੈ, VXI plus variant ਦੇ ਵਿੱਚ ਭਾਜੀ ਕਾਰ ਰਹੇਗੀ।
ਠੀਕ ਹੈ। ਟੌਪ।
ਟੌਪ ਮਾਡਲ, 4.25 ਲੱਖ ਰੁਪਏ ਡਿਮਾਂਡ ਹੈ, 4 ਲੱਖ ਰੁਪਏ ਦੀ ਕਾਰ ਲਾਸਟ ਇਸ ਨੂੰ ਦੇ ਵਿੱਚ ਤੁਹਾਨੂੰ ਮਿਲ ਜਾਏਗੀ।
ਠੀਕ ਹੈ। ਠੀਕ ਹੈ ਜੀ। ਲੈ ਦੋਸਤੋ, 4 ਲੱਖ ਰੁਪਏ ਤੁਹਾਨੂੰ ਗੱਡੀ ਮਿਲ ਜਾਣੀ ਆ। 24 ਮਾਡਲ ਆ, ਰੇਟ ਤੁਸੀਂ ਸੁਣ ਲਓ, ਛੋਟਾ ਜਿਹਾ ਰੇਟ ਆ, ਟਾਇਰ ਨਵੇਂ ਵਰਗੇ ਆ, ਗੱਡੀ ਤਾਂ ਜਮਾਂ ਹੀ ਨਵੇਂ ਵਰਗੀ ਪਈ ਹੋਈ ਆ ਇਹ। ਆ ਜਾਓ ਤੇ ਲੈ ਜਾਓ। ਬਾਕੀ ਜੋ ਆਪਣੀ ਅੱਜ ਦੀ ਵੀਡੀਓ ਸੀਗੀ, ਇਹੀ ਸੀ, ਆਪਾਂ ਤੁਹਾਨੂੰ ਕਾਰਾਂ ਵਿਖਾਈਆਂ, ਘੈਂਟ ਘੈਂਟ ਕਾਰਾਂ ਸੀ, ਸਿਰਫ ਤੇ ਸਿਰਫ PB number ਵਾਲੀਆਂ, ਪੰਜਾਬ ਨੰਬਰ ਵਾਲੀਆਂ। ਤੇ ਆਪਾਂ ਕਿੱਥੇ ਖੜੇ ਸੀ ਅੱਜ? ਅੱਜ ਆਪਾਂ ਖੜੇ ਆ ਮਿਲਨ ਮੋਟਰਸ ਤੇ ਫਿਰੋਜ਼ਪੁਰ। ਇਹ ਤੁਸੀਂ ਕਹਿੰਦੇ ਮੈਪ ਤੇ ਭਰ ਕੇ ਵੀ ਤੁਸੀਂ ਇੱਥੇ ਆ ਸਕਦੇ ਹੋ। ਪਰ ਜੇ ਤੁਹਾਨੂੰ ਸਾਡੀ ਵੀਡੀਓ ਲੱਗੀ ਵਧੀਆ, ਤੁਸੀਂ ਸਾਡੇ ਚੈਨਲ ਨੂੰ ਕਰੋ ਸ਼ੇਅਰ, ਲਾਈਕ, ਸਬਸਕ੍ਰਾਈਬ। ਅਸੀਂ ਤੁਹਾਨੂੰ ਮਿਲਦੇ ਹਾਂ ਇਸ ਤੋਂ ਅਗਲੇ ਵਲੌਗ ਦੇ ਵਿੱਚ, ਇਸੇ ਤਰ੍ਹਾਂ ਤੁਹਾਡੇ ਵਾਸਤੇ ਗੱਡੀਆਂ ਲੈ ਕੇ ਆਵਾਂਗੇ ਪੰਜਾਬ ਨੰਬਰ ਦੀਆਂ ਪਹਿਲੇ ਨਾਂ ਤੇ। ਧੰਨਵਾਦ ਦੋਸਤੋ।